ਫੇਟ ਮਾਰ ਕੇ ਸੱਟ ਗਿਆ ਬਾਈ ਟਰੱਕ। ਆ ਬਾਈ ਵਿਚਾਰੇ ਇੱਕ ਦਵਾਈ ਲਾ ਰਹੇ ਨੇ ਇਹਦੇ, ਦਵਾਈ ਬੂਟੀ ਕਰਨਗੇ। ਬਹੁਤ ਵਧੀਆ ਯਾਰ ਉਪਰਾਲਾ ਕਰਦੇ ਨੇ ਬਾਈ। ਚਲੋ ਦੇਖਦੇ ਹਾਂ। ਆ ਬੇਜ਼ੁਬਾਨ ਨੂੰ ਬਾਈ ਟਰੱਕ ਵਿੱਚ ਵੱਜਿਆ ਸੀਗਾ ਇਹ ਵਿਚਾਰਾ, ਤੇ ਲੱਤ ਤੇ ਬਹੁਤ ਸੱਟ ਲੱਗੀ ਇਹਦੇ ਯਾਰ ਵਿਚਾਰੇ ਦੇ। ਬਾਈ ਕਰ ਰਹੇ ਨੇ ਇਲਾਜ ਇਹਦਾ, ਦਵਾਈ ਬੂਟੀ ਕਰਨਗੇ। ਉਹ ਦੇਖੋ, ਪਰਲੀ ਲੱਤ ਤਾਂ ਜਮਾਂ ਹੀ ਚੱਕ ਹੁੰਦੀ ਵਿਚਾਰੇ ਦੀ।
ਚੱਕ ਲੈ ਯਾਰ ਤੂੰ ਡਰਦਾ ਕਿਉਂ ਆ?
ਦੇਖੋ ਯਾਰ, ਚੱਕ ਚੱਕ ਬਾਈ ਯਾਰ, ਆਵਾਂ ਮੈਂ ਆਵਾਂ।
ਬਸ ਇੱਥੇ ਪਾ ਦਵਾਈ ਆ ਪਾ ਇਹਦੀ ਕੁੜੀ ਤੇ ਆ ਥੱਲੇ ਵਾਲੀ ਤੇ ਥੱਲੇ ਵਾਲੀ ਤੇ ਪਾ ਦਾਂ।
ਬਹੁਤ ਵਧੀਆ ਕੰਮ ਕਰ ਰਹੇ ਨੇ ਯਾਰ ਬਾਈ।
ਬਸ ਬਸ ਬਸ, ਹੋਰ ਪਾ ਦੇ। ਇੱਧਰ ਨੂੰ, ਇੱਧਰ ਨੂੰ, ਬਸ ਆ ਗਈ।